Zirakpur Times TV ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਬਰ ਜ਼ੀਰਕਪੁਰ ਤੋਂ ਹੈ, ਜਿੱਥੇ ਬੀਤੀ ਸ਼ਾਮ ਅੰਬਾਲਾ ਚੰਡੀਗੜ੍ਹ ਹਾਈਵੇ ਤੇ ਇੱਕ ਕਾਰ ਨੂੰ ਅਚਾਨਕ ਅੱਗ ਲੱਗ ਗਈ। ਦੱਸਦੀ ਹੈ ਕਿ ਜ਼ੀਰਕਪੁਰ ਅੰਬਾਲਾ ਸੜਕ ਤੇ ਸਿਲਵਰ ਸਿਟੀ ਨਾਮ ਦੀ ਸੁਸਾਇਟੀ ਦੇ ਸਾਹਮਣੇ ਦੇਰ ਸ਼ਾਮ ਦੀ ਇਹ ਪੂਰੀ ਘਟਨਾ ਹੈ। ਤਾਂ ਤਕਰੀਬਨ 7:15 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ ਇੱਕ ਚਲਦੀ ਕਾਰ ਨੂੰ ਅੱਗ ਲੱਗ ਗਈ। ਤਾਂ ਗਰਮੀ ਲਗਾਤਾਰ ਵੱਧ ਰਹੀ ਹੈ ਔਰ ਵੱਧਦੀ ਗਰਮੀ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਵੀ ਲਗਾਤਾਰ ਵੱਧ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਗ ਲੱਗਣ ਕਾਰਨ ਕਾਰ ਪੂਰੀ ਤਰ੍ਹਾਂ ਸੜ ਗਈ, ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ, ਪਰੰਤੂ ਕਾਰ ਵਿੱਚ ਜੋ ਸਵਾਰੀਆਂ ਸੀ ਉਹ ਮੌਕੇ ਸਿਰ ਕਾਰ ਵਿੱਚੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਈਆਂ। ਤਾਂ ਜਾਣਕਾਰੀ ਮੁਤਾਬਕ ਤਿੰਨ ਬੱਚੇ ਅਤੇ ਔਰਤ ਜੋ ਸੀ ਉਹ ਕਾਰ ਵਿੱਚ ਸਵਾਰ ਸੀ, ਜਿਸ ਕਾਰਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਤਾਂ ਬੀਤੀ ਸ਼ਾਮ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ। ਜ਼ੀਰਕਪੁਰ ਦੇ ਵਿੱਚ ਤਕਰੀਬਨ 7:15 ਮਿੰਟ ਤੇ ਇਹ ਘਟਨਾ ਵਾਪਰੀ ਹੈ ਔਰ ਉਸ ਵੇਲੇ ਜੋ ਅੰਬਾਲਾ ਹਾਈਵੇ ਸੀ ਉਹ ਪੂਰੀ ਤਰ੍ਹਾਂ ਭੀੜ ਦੇ ਨਾਲ ਭਰਿਆ ਹੋਇਆ ਸੀ, ਕਿਉਂਕਿ ਸ਼ਾਮ ਦਾ ਵੇਲਾ ਹੁੰਦਾ ਏ ਔਰ ਲੋਕ ਆਪਣੇ ਕੰਮਾਂ ਕਾਰਾਂ ਤੋਂ ਵਾਪਸ ਆ ਰਹੇ ਹੁੰਦੇ ਨੇ। ਤਾਂ ਕੁਇਡ ਕਾਰ ਸੀ ਜਿਸ ਦਾ ਨੰਬਰ ਸੀ PB 45 AN 6332। ਤਾਂ ਇਸ ਕਾਰ ਤੇ ਸਵਾਰ ਹੋ ਕੇ ਜਰਨੈਲ ਇਨਕਲੇਵ ਵਾਸੀ ਜੋ ਔਰਤ ਹੈ ਅਨੀਸ਼ਾ, ਉਹ ਆਪਣੇ ਬੱਚਿਆਂ ਦੇ ਨਾਲ ਕਾਰ ਸਵਾਰ ਹੋ ਕੇ ਜਾ ਰਹੀ ਸੀ ਡੇਰਾਬੱਸੀ ਵੱਲ। ਇਸ ਦੌਰਾਨ ਅਚਾਨਕ ਉਸ ਦੀ ਕਾਰ ਵਿੱਚੋਂ ਅੱਗ ਦੀਆਂ ਲਪਟਾਂ ਨਿਕਲਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਕਾਰ ਲਗਾਤਾਰ ਅੱਗ ਦੀ ਚਪੇਟ ਵਿੱਚ ਆਉਂਦੀ ਰਹੀ ਤੇ ਔਰਤ ਵੱਲੋਂ ਆਪਣੇ ਬੱਚਿਆਂ ਨੂੰ ਤੇ ਖੁਦ ਨੂੰ ਕਾਰ ਵਿੱਚੋਂ ਬਾਹਰ ਕੱਢ ਕੇ ਆਪਣੀ ਜਾਨ ਬਚਾਈ ਗਈ। ਪਰ ਦੇਖਦੇ ਹੀ ਦੇਖਦੇ ਅੱਗ ਨੇ ਕਾਰ ਨੂੰ ਪੂਰੀ ਤਰ੍ਹਾਂ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਤੋਂ ਬਾਅਦ ਕਾਰ ਜੋ ਸੀ ਉਹ ਸੜ ਕੇ ਸੁਆਹ ਹੋ ਗਈ। ਤਾਂ ਦੱਸ ਦਈਏ ਕਿ ਇਸ ਮੌਕੇ ਫਾਇਰ ਬ੍ਰਿਗੇਡ ਵੀ ਪਹੁੰਚੀ। ਇਸ ਅਣਸੁਖਾਵੀਂ ਘਟਨਾ ਕਰਕੇ ਜ਼ੀਰਕਪੁਰ ਦੇ ਵਿੱਚ ਆਵਾਜਾਈ ਕਾਫੀ ਜ਼ਿਆਦਾ ਬੀਤੇ ਦਿਨ ਪ੍ਰਭਾਵਿਤ ਰਹੀ, ਜਿਸ ਕਰਕੇ ਕਾਫੀ ਲੰਬਾ ਜਾਮ ਜੋ ਸੀ ਉਹ ਅੰਬਾਲਾ ਚੰਡੀਗੜ੍ਹ ਹਾਈਵੇ ਤੇ ਵੇਖਣ ਨੂੰ ਮਿਲਿਆ। ਤਾਂ ਕਾਰ ਦੀ ਅੱਗ ਨੂੰ ਫਾਇਰ ਬ੍ਰਿਗੇਡ ਵੱਲੋਂ ਬੁਝਾ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਵੱਧਦੀ ਗਰਮੀ ਕਰਕੇ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ ਔਰ ਇਹ ਘਟਨਾਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਚਿੰਤਾ ਦਾ ਸਬੱਬ ਵੀ ਬਣ ਸਕਦੀਆਂ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਘਟਨਾ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜ਼ੀਰਕਪੁਰ ਨਾਲ ਜੁੜੀਆਂ ਤਮਾਮ ਅਪਡੇਟਸ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Zirakpur Times TV.